ਜਦੋਂ ਡੈਥ ਹੋਈ ਆ। ਮੇਰੀ ਉਮਰ ਸਿਰਫ ਚੌਵੀ ਸਾਲਾਂ ਦੀ ਸੀਗੀ। ਮੇਰੀ ਮੰਮਾ ਉਹਨਾਂ ਨੇ ਕਿਹਾ ਵੀ ਵਿਆਹ ਕਰਾ ਲਾ, ਪਰ ਮੈਂ ਕਿੱਥੇ ਸਰ ਇਹਨਾਂ ਨੂੰ ਲੈ ਕੇ ਜਾਂਦੀ।
ਇਹਨਾਂ ਦੇ ਡੈਡੀ ਨੂੰ ਕੀ ਹੋਇਆ ਸੀ?
ਉਹਨਾਂ ਨੂੰ ਅਟੈਕ ਹੀ ਹੋ ਗਿਆ ਸੀ।
ਕੰਮ ਕੀ ਕਰਦੇ ਸੀ?
ਕੰਮ ਕਿਸੇ ਦੇ ਕੰਮ ਕਰਦੇ ਨੇ।
ਬੱਚੀਆਂ ਵੀ ਕੰਮ ਕਰਦੀਆਂ?
ਹਾਂਜੀ, ਇਹ ਮੇਰੇ ਨਾਲ ਹੀ ਜਾਂਦੀ ਹੈ। ਫਿਰ ਕੰਮ ਕਰਾ ਕੇ ਆ ਕੇ ਸਕੂਲ ਜਾਂਦੀ ਹੈ ਜੀ।
ਛੋਟੇ ਹੁੰਦਿਆਂ ਤਿੰਨ ਬੱਚੀਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਜ਼ਿਲ੍ਹਾ ਮੋਗਾ ਦਾ ਇਹ ਪਰਿਵਾਰ, ਨਿੱਕੀਆਂ ਨਿੱਕੀਆਂ ਬੇਟੀਆਂ ਸੀ ਜਦੋਂ ਭੈਣ ਕਹਿੰਦੀ ਮੇਰੇ ਪਤੀ ਨੂੰ ਹਾਰਟ ਅਟੈਕ ਹੋ ਗਿਆ। ਉਹ ਸੀਰੀ ਦਾ ਕੰਮ ਕਰਦਾ ਹੁੰਦਾ ਸੀ। ਉਦੋਂ ਵੱਡੀ ਬੇਟੀ ਤਿੰਨ ਕੁ ਸਾਲ ਦੀ ਸੀ, ਜਿਹੜੀ ਜਮਾਂ ਛੋਟੀ ਆ ਉਹ ਸਿਰਫ ਅਠਾਰਾਂ ਦਿਨਾਂ ਦੀ ਸੀ। ਭੈਣ ਕਹਿੰਦੀ ਮੈਂ ਇਹਨਾਂ ਦਾ ਪਾਲਣ ਪੋਸ਼ਣ ਕੀਤਾ, ਕਿਉਂਕਿ ਮਾਂ ਦੀ ਮਮਤਾ ਇਹੋ ਜਿਹੀ ਸੀ ਕਿ ਉਹ ਆਪਦੀਆਂ ਬੇਟੀਆਂ ਨੂੰ ਨਹੀਂ ਛੱਡਿਆ ਉਹਨੇ। ਜਿਵੇਂ ਜਿਵੇਂ ਬੇਟੀਆਂ ਵੱਡੀਆਂ ਹੁੰਦੀਆਂ ਗਈਆਂ, ਕੰਮ ਦੇ ਵਿੱਚ ਹੱਥ ਵਟਾਉਣ ਲੱਗ ਗਈਆਂ। ਪਹਿਲਾਂ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਨ ਜਾਣਾ, ਉਸ ਤੋਂ ਬਾਅਦ ਬੱਚੀਆਂ ਤਿਆਰ ਹੋ ਕੇ ਸਕੂਲੇ ਜਾਂਦੀਆਂ। ਹੁਣ ਕਲਾਸਾਂ ਵੱਡੀਆਂ ਹੋ ਗਈਆਂ ਅਤੇ ਇਹਨਾਂ ਨੂੰ ਪੜ੍ਹਾਈ ਦੇ ਵਿੱਚ ਦਿੱਕਤ ਆ ਰਹੀ ਹੈ। ਭੈਣ ਕਹਿੰਦੀ ਮੇਰੇ ਪੈਰ ਤੇ ਸੱਟ ਵੱਜ ਗਈ ਸੀ, ਮੰਡੀ ਦੇ ਵਿੱਚ ਕੰਮ ਕਰਨ ਲਈ ਜਾਂਦੀ ਹਾਂ, ਪਰ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ ਪਿਆ। ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।